ਛੱਬੀ ਸੈਕਟਰ ਦੇ ਵਿੱਚ ਉਹ ਬਲਾਸਟ ਕਰਦੇ ਗਏ ਆ, ਉਹ ਬਲਾਸਟ ਬੜੇ ਆਰਾਮ ਆਰਾਮ ਚਲੇ ਜਾਂਦੇ ਗਏ ਆ।
ਦੋ ਜ਼ਿਲ੍ਹਿਆਂ ਦੀ ਪੁਲਿਸ ਆ, ਹਰਿਆਣਾ ਪੁਲਿਸ ਵੀ ਉੱਥੇ ਮੌਜੂਦ ਸੀ, ਪੰਜਾਬ ਪੁਲਿਸ ਵੀ ਮੌਜੂਦ ਸੀ। ਉਹ ਜਿੱਥੇ ਦੋ ਬਾਈਕ ਸਵਾਰ ਆਏ ਨੇ, ਦੋ ਅਲੱਗ-ਅਲੱਗ ਜਗ੍ਹਾ ਬੰਬ ਬਲਾਸਟ ਕੀਤੇ ਆ।
ਜੇ ਪ੍ਰਸ਼ਾਸਨ ਜੇ ਇਨ ਟਾਈਮ ਦੇ ਵਿੱਚ ਐਕਸ਼ਨ ਲੈ ਲਵੇ ਤੇ ਕੰਮ ਹੀ ਨਾ ਹੋਣ ਜੀ। ਲੇਕਿਨ ਜਿਹੜੀ ਸਾਡੀ ਖੂਫੀਆ ਵਿਭਾਗ ਆ ਵਾ, ਉਹਨੂੰ ਕੋਈ ਪਤਾ ਨਹੀਂ ਹੈਗਾ। ਪੰਜਾਬ 'ਚ ਲਗਾਤਾਰ ਬੰਬ ਬਲਾਸਟ ਹੋ ਰਹੇ ਗਏ ਆ, ਉਹ ਬਾਅਦ 'ਚ ਫਿਰ ਦੂਜੇ ਬਾਹਰ ਆਪਸ ਵਿੱਚ ਬੈਠੇ ਹੋਏ ਜ਼ਿੰਮੇਵਾਰੀ ਲੈ ਲੈਂਦੇ ਗਏ ਆ। ਕਿ ਪੰਜਾਬ ਕੋਈ ਬੰਦਾ ਸੇਫ ਹੈਗਾ? ਮੈਂ ਤਾਂ ਪੰਜਾਬ ਕੋਈ ਬੰਦਾ ਸੇਫ ਹੋਊਗਾ ਜੀ।
ਇਸ ਹਿਸਾਬ ਨਾਲ ਜੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ, ਠੀਕ ਹੈ। ਪ੍ਰਸ਼ਾਸਨ ਨੂੰ ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਜੀ, ਐਂਡ ਜੜ ਤੱਕ ਜਾ ਕੇ ਮੇਨ ਮੁੱਦੇ ਫੜੇ ਜਾਣ। ਉਹ ਨਾਈਟ ਕਲੱਬ ਦੇ ਬਾਹਰ ਹਮਲਾ ਹੋਇਆ, ਉੱਥੇ ਮੰਨ ਲਓ ਇੱਕ ਕਲਾਕਾਰ ਨੂੰ ਮਾਰਨ ਵਾਸਤੇ ਬੰਬ ਬਲਾਸਟ ਕੀਤਾ ਗਿਆ, ਸੋਚ ਕੇ ਚਲੋ ਅੰਦਰ ਹੋਰ ਕਿੰਨੇ ਬੇਗੁਨਾਹ ਵਿਚਾਰੇ ਲੋਕ ਸੀਗੇ। ਤੇ ਪਹਿਲਾਂ ਹੁਣ ਕਰੇ ਹਮਲਾ ਹੋਇਆ, ਸਾਰੀ ਪਾਰਟੀਆਂ ਇੱਕ ਜਗ੍ਹਾ ਇਕਜੁੱਟ ਇਕੱਠੀਆਂ ਹੋਈਆਂ ਨੇ। ਦੇਖੋ ਜੀ, ਹਿੰਦੂ ਸਿੱਖ ਭਾਈਚਾਰਾ ਜੀ ਕਦੇ ਕਹਿ ਨਹੀਂ ਲੱਗਾ, ਉਹ ਤਾਂ ਨੌ ਮਾਹ ਦਾ ਰਿਸ਼ਤਾ ਹੈ। ਹੁਣ ਜਿਵੇਂ ਬੰਬ ਬਲਾਸਟ ਪਿੱਛੇ ਹੋਇਆ ਵਾ, ਚੰਡੀਗੜ੍ਹ 'ਚ ਹੋਇਆ, ਲੁਧਿਆਣੇ ਸ਼ਹਿਰ ਜਿਹੜੇ ਕਾਂਡ ਹੋਏ ਨੇ, ਇਹ ਸਾਰੇ ਹਿੰਦੂ ਸਿੱਖ ਭਾਈਚਾਰਾ ਤੋੜਨ ਵਾਸਤੇ ਹੀ ਹੋਏ ਨੇ।
ਬਲਾਸਟ ਹੋਇਆ ਬੰਗਲਾਦੇਸ਼ ਦੇ ਵਿੱਚ, ਇੱਕ ਸੰਤ ਜਿਸ ਨੇ ਹਿੰਦੂਤਵ ਦੀ ਗੱਲ ਕੀਤੀ ਉਸ ਬਾਰੇ, ਔਰ ਜਿਹੜਾ ਚੰਡੀਗੜ੍ਹ ਦੇ ਵਿੱਚ ਬਲਾਸਟ ਹੋਇਆ ਤਾਂ ਉਸ ਦੀ ਜਿਹੜੀ ਜ਼ਿੰਮੇਵਾਰੀ ਹੈ ਗੋਲਡੀ ਬਰਾੜ ਵੱਲੋਂ ਲੈ ਲਈ ਗਈ ਹੈ। ਇਹਨਾਂ ਦੇ ਕਹਿਣ ਦੇ ਮੁਤਾਬਿਕ ਤਾਂ ਇਹ ਤੱਥ ਜਿਹੜੇ ਪੇਸ਼ ਕਰਨਗੇ ਤਾਂ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ ਬਖਸ਼ੀ ਜੀ, ਸਵਾਗਤ ਹੈ Ludhiana Live ਤੇ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ ਜੀ।
ਇਹ ਦੱਸੋ ਕਿ ਜਿਹੜਾ ਚੰਡੀਗੜ੍ਹ ਵਿੱਚ ਬਲਾਸਟ ਹੋਇਆ ਉਸ ਨੂੰ ਲੈ ਕੇ ਕੀ ਚਰਚਾ ਕਰਨੀ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਤਾਂ ਇਹ ਕਹਿਣਾ ਚਾਹਾਂਗੇ, ਇਸ ਤਰ੍ਹਾਂ ਜਿਹੜੇ ਪੰਜਾਬ ਦੇ ਹਾਲਾਤ ਹੈ, ਦੋ ਬਲਾਸਟ ਹੋਏ ਆ, ਇਹ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਚੱਲ ਰਹੇ ਗਏ ਆ ਵੀ ਅਗਲੇ ਕਿਸੇ ਬਾਹਰ ਛੱਬੀ ਸੈਕਟਰ ਦੇ ਵਿੱਚ ਉਹ ਬਲਾਸਟ ਕਰਦੇ ਗਏ ਆ, ਉਹ ਬਲਾਸਟ ਬੜੇ ਆਰਾਮ ਆਰਾਮ ਚਲੇ ਜਾਂਦੇ ਗਏ ਆ।
ਦੋ ਬਲਾਸਟ ਹੋਏ ਆ,
ਲੇਕਿਨ ਜਿਹੜੀ ਸਾਡੀ ਖੂਫੀਆ ਵਿਭਾਗ ਆ ਵਾ, ਉਹਨੂੰ ਕੋਈ ਪਤਾ ਨਹੀਂ ਹੈਗਾ।
ਮੈਂ ਇੱਕ ਚੀਜ਼ ਇੱਥੇ ਹੋਰ ਦੱਸਦਾ ਦਰਸ਼ਕਾਂ ਨੂੰ, ਜੋਗੇਸ਼ ਬਖਸ਼ੀ ਜੀ ਦੇ ਅਸੀਂ ਗ੍ਰਹਿ ਵਿਖੇ ਹੀ ਹਾਂ। ਇਹ ਜਗ੍ਹਾ ਉਹੀ ਹੈ ਜਿੱਥੇ ਕੁਝ ਦਿਨ ਪਹਿਲਾਂ ਪੈਟਰੋਲ ਪੰਪ ਦੇ ਨਾਲ ਇਹਨਾਂ ਦੇ ਘਰ ਦੇ ਉੱਪਰ ਵੀ ਜਿਹੜਾ ਹਮਲਾ ਹੋਇਆ ਸੀਗਾ। ਪੁਲਿਸ ਵੱਲੋਂ ਜਿਹੜਾ ਪੰਜ ਜਾਂ ਛੇ ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਸੀ, ਪਰ ਇਹਨਾਂ ਦਾ ਕਹਿਣਾ ਕਿ ਹਾਲੇ ਤੱਕ ਪੁਲਿਸ ਉੱਥੇ ਤੱਕ ਨਹੀਂ ਪਹੁੰਚ ਪਾਈ ਕਿ ਇਹ ਜਿਹੜਾ ਕੰਮ ਹੈ ਕਿਸ ਦੇ ਵੱਲੋਂ ਕਰਵਾਇਆ ਗਿਆ ਸੀਗਾ। ਜੀ ਬਖਸ਼ੀ ਜੀ, ਕੀ ਕਹਿ ਰਹੇ ਸੀਗੇ ਤੁਸੀਂ?
ਹਾਂ, ਬਿਲਕੁਲ ਠੀਕ ਹੈ ਜੀ, ਕਿਉਂਕਿ ਜਿਹੜੇ ਪੰਜਾਬ 'ਚ ਲਗਾਤਾਰ ਬੰਬ ਬਲਾਸਟ ਹੋ ਰਹੇ ਗਏ ਆ, ਉਹ ਬਾਅਦ 'ਚ ਫਿਰ ਦੂਜੇ ਬਾਹਰ ਆਪਸ ਵਿੱਚ ਬੈਠੇ ਹੋਏ ਜ਼ਿੰਮੇਵਾਰੀ ਲੈ ਲੈਂਦੇ ਗਏ ਆ। ਤੇ ਜਿਹੜੇ ਇੱਥੇ ਲੋਕ ਕਰਦੇ ਗਏ ਆ ਸਾਡੇ ਪੰਜਾਬ ਦੇ, ਮੈਂ ਕਹੂੰਗਾ ਭੋਲੇ ਭਾਲੇ ਵੀ ਜਿਹੜੇ ਗਰੀਬ ਤਬਕਾ ਕਹਾਂਗੇ ਆਪਾਂ, ਉਹਨਾਂ ਦੇ ਲਾਲਚ ਆ ਜਾਂਦੇ ਗਏ ਆ, ਕੁਝ ਪੈ ਫੰਡਿੰਗ ਕਰਕੇ ਉਹ ਪੰਜਾਬ ਦੇ ਜਿਹੜੇ ਜਿਹੜਾ ਜਿਹੜਾ ਕੰਮ ਗਲਤ ਕਰ ਦਿੰਦੇ ਗਏ, ਜਿਨ੍ਹਾਂ ਦੇ ਉਹਨਾਂ ਦੀ ਸਜ਼ਾ ਉਹਨਾਂ ਪਰਿਵਾਰ ਭੁਗਤਦਾ ਨਾਲ ਭੁਗਤਦਾ ਵਾ।
ਕਿਹਾ ਜਾ ਰਿਹਾ ਕਿ ਉਹ ਜਿਹੜੇ ਨਾਈਟ ਕਲੱਬ ਨੇ ਜਿਨ੍ਹਾਂ ਦੇ ਬਾਹਰ ਇਹ ਬਲਾਸਟ ਕੀਤੇ ਗਏ ਨੇ, ਗੋਲਡੀ ਬਰਾੜ ਵੱਲੋਂ ਜਿਹੜਾ ਤੁਸੀਂ ਸਬੂਤ ਦਿਖਾ ਰਹੇ ਹੋ, ਜਿਹੜਾ ਉਹਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾਈ ਹੈ ਕਿ ਅਸੀਂ ਉਸ ਦੇ ਮਾਲਕ ਨੂੰ ਕਿਹਾ ਸੀਗਾ ਫੰਡ ਦੇਣ ਵਾਸਤੇ ਉਹਦੇ ਵੱਲੋਂ ਜਿਹੜਾ ਇਗਨੋਰ ਕੀਤੀਆਂ ਗਈਆਂ ਸਾਡੀਆਂ ਕਾਲਾਂ, ਤਾਂ ਉਹਦੇ ਕੰਨ ਖੋਲਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ।
ਦੇਖੋ ਜੀ, ਜਦੋਂ ਕੋਈ ਕਿਸੇ ਨੂੰ ਕੋਈ ਧਮਕੀ ਦਿੰਦਾ ਵਾ, ਕੁਝ ਕਰਦਾ ਵਾ, ਉਹਨੇ ਜ਼ਰੂਰ ਪ੍ਰਸ਼ਾਸਨ ਨੂੰ ਕਿਹਾ ਹੋਊਗਾ। ਜੇ ਪ੍ਰਸ਼ਾਸਨ ਜੇ ਇਨ ਟਾਈਮ ਦੇ ਵਿੱਚ ਐਕਸ਼ਨ ਲੈ ਲਵੇ ਤੇ ਕੰਮ ਹੀ ਨਾ ਹੋਣ ਜੀ। ਸਾਡੇ ਤੇ ਵੀ ਧਮਕੀਆਂ ਦੇ ਦੱਸਦੇ ਵੀ ਸਾਨੂੰ ਆਹ ਕਹਿ ਰਿਹਾ, ਉਹ ਕਹਿ ਰਿਹਾ ਵਾ। ਜੇ ਪ੍ਰਸ਼ਾਸਨ ਧਿਆਨ ਦੇਵੇ, ਖੂਫੀਆ ਵਿਭਾਗ ਧਿਆਨ ਦੇਵੇ ਤੇ ਪੰਜਾਬ 'ਚ ਕੰਮ ਹੋਵੇ ਨਾ ਜੀ। ਇਹ ਜੇ ਸੀ I D ਹੈ, ਇੰਟੈਲੀਜੈਂਸ ਕਿੱਥੇ ਹੈਗੀ? ਸੁੱਤੀ ਵੀ ਪੰਜਾਬ ਦੀ। ਹੁਣ ਅਗਲੇ ਨੇ ਮਾਰ ਕੇ ਬਾਅਦ 'ਚ ਬਾਹਰ ਬੈਠਾ ਵਾ ਔਰ ਜ਼ਿੰਮੇਵਾਰੀ ਲੈ ਲੈਤੀ। ਹੁਣ ਸਾਡੇ ਘਰ ਜਿਹੜਾ ਬੰਬ ਬਲਾਸਟ ਹੋਇਆ ਵਾ, ਉਹ ਪਾਕਿਸਤਾਨ ਦੀ ਨੀਟਾ ਵਾ, ਉਹਨੇ ਜ਼ਿੰਮੇਵਾਰੀ ਲੈ ਲਈ।
ਕਿਹਦੀ? ਅੱਛਾ।
ਹੁਣ ਬੰਦੇ ਬੈਠੇ ਲਾਹੌਰ 'ਚ ਤੇ ਬੰਦੇ ਇੱਥੇ ਫੜੇ ਜਾ ਰਹੇ ਆ, ਤੇ ਜੇ ਉਹਨਾਂ ਨੇ ਤਾਂ ਇੱਕ ਤਰ੍ਹਾਂ ਦੇ ਗੁਰਗੇ ਫੜੇ ਗਏ ਆ, ਉਹ ਕਿੰਨੇ ਲੋਕ ਹਾਈ ਕੀਤੇ ਉਹਨਾਂ ਨੂੰ ਕਿ ਪੰਜਾਬ ਕੋਈ ਬੰਦਾ ਸੇਫ ਹੈਗਾ ਵਾ? ਮੈਂ ਤਾਂ ਪੰਜਾਬ ਕੋਈ ਬੰਦਾ ਸੇਫ ਹੋਊਗਾ ਜੀ।
ਨਹੀਂ, ਇਸ ਤਰ੍ਹਾਂ ਦੇ ਕੰਮ ਕਿਉਂ ਹੋ ਰਹੇ ਨੇ? ਇਦਾਂ ਦੇ ਕੀ ਤੁਹਾਡੇ ਵੱਲੋਂ ਬਿਆਨ ਦਿੱਤੇ ਜਾਂਦੇ ਆ ਜਾਂ ਕੀ ਗੱਲਾਂ ਇਦਾਂ ਦੀਆਂ ਕੀਤੀਆਂ ਜਾਂਦੀਆਂ, ਭੜਕਾਊ ਭਾਸ਼ਣ ਦਿੱਤੇ ਜਾਂਦੇ ਆ, ਕੀ ਕਾਰਨ ਕੀ ਇਹਦੇ ਵਿੱਚ?
ਸਾਡੇ ਸਾਡੇ ਕੋਲ ਕ- ਅਸੀਂ ਕੁਝ ਨਹੀਂ, ਜਿਵੇਂ ਹੁਣ ਸਾਡੇ ਆਪਣਾ ਬਗੇਸ਼ ਬਾਬਾ ਜੀ ਹੈ, ਉਹ ਆਪਣੇ ਹਿੰਦੂ ਦਾ ਦਾਤਾ ਕੱਢਦੇ ਪਏ ਆ, ਕਿਸੇ ਨੇ ਮੋਬਾਈਲ ਮਾਰਤਾ, ਉਹ ਤਾਂ ਆਪੇ ਦੰਦ ਕੰਮ ਕਰ ਰਿਹਾ ਜੀ। ਕਿਸੇ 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 ਖਿਲਾਫ
ਲੋਕ ਲੋਕ ਅਕਸਰ ਕਮੈਂਟਾਂ ਦੇ ਵਿੱਚ ਇਹ ਕਹਿੰਦੇ ਨੇ ਕਿ Shiv Sena ਜਿਹੜੀ ਗਨਮੈਨਾਂ ਦੀ ਪਾਰਟੀ ਹੈ, ਸਮਾਜ ਦੇ ਵਿੱਚ ਇਹਨਾਂ ਦੀ ਦੇਣ ਕੀ ਹੈ, ਹਿੰਦੂ ਦੀ ਇਹ ਗੱਲ ਕਰਦੇ ਨੇ, ਹਿੰਦੂ ਹੀ ਇਹਨਾਂ ਦੇ ਨਾਲ ਨਹੀਂ ਕੋਈ ਤੁਰਦਾ ਹੈਗਾ।
ਨਹੀਂ ਨਹੀਂ, ਉਹੀ ਗੱਲ ਕਰਦੇ ਜੇ ਹੈਗੇ ਦੇਸ਼ ਵਿਰੋਧੀ, ਉਹੀ ਲੋਕ ਗੱਲ ਕਰਦੇ ਆ ਜੀ। ਜਿਹੜੇ ਦੇਸ਼ ਨਾਲ ਚੱਲਦੇ ਗਏ ਆ, ਦੇਸ਼ ਲਈ ਕੰਮ ਕਰਦੇ ਗਏ ਆ, ਉਹ ਤਾਂ ਕੋਈ ਗੱਲ ਨਹੀਂ ਕਰਦੇ ਗਏ। ਆਪਾਂ ਆਪਣੇ ਦੇਸ਼ ਲਈ ਕੰਮ ਕਰਦੇ ਆ। ਕੋਈ ਫੀਲਡ 'ਚ ਕੰਮ ਕਰਦਾ ਵਾ, ਕੋਈ ਬਹਿ ਕੇ ਲਾਈਕ ਕਰਦਾ ਵਾ, ਕੋਈ ਦਸ ਪਰਸੈਂਟ ਦਿੰਦਾ ਵਾ। ਜੇ ਲੋਕ ਦੇਸ਼ ਨੂੰ ਲਾਈਕ ਨਹੀਂ ਕਰਦੇ ਗਏ ਆ, ਉਹ ਲੋਕ ਇਹ ਗੱਲਾਂ ਕਰਦੇ ਹੈਗੇ ਜੀ।
ਨਹੀਂ, ਤੁਸੀਂ ਕੋਈ ਵੀ ਪੋਸਟ ਹੁੰਦੀ ਆ, ਤੁਸੀਂ ਉਹਦੇ ਥੱਲੇ ਕਮੈਂਟ ਤਾਂ ਪੜ੍ਹਦੇ ਹੋਣੇ ਆ।
ਇਹ ਕਮੈਂਟ ਮੈਂ ਮੈਂ ਕਹਿ ਰਿਹਾ ਮੈਂ ਕਹਿ ਰਿਹਾ ਜੀ ਮੈਂ ਕਹਿ ਰਿਹਾ ਜੀ ਹਾਂ, ਤੇ ਕਮੈਂਟ ਉਹੀ ਮਾਰਦੇ ਆ ਜੇ ਲੋਕਾਂ ਦੀ ਫੇਕ ਆਈਡੀ ਹੈਗੀ ਆ, ਮੈਂ ਜਿਹੜੇ ਵਿਦੇਸ਼ਾਂ ਬੈਠੇ ਆ, ਤੇ ਜਨਮ ਦਾ ਕੋਈ ਗੱਲ ਕਰ ਕਮੈਂਟ ਮਾਰਦੇ ਨਹੀਂਗਾ, ਪਤਾ ਸਵੇਰੇ ਫੜਿਆ ਜਾਊਗਾ ਤਾਂ।
ਚੰਗੇ ਚੰਗੇ ਘੱਟ ਹੀ ਆ, ਸਾਰੇ ਦੂਜੇ ਹੀ ਜ਼ਿਆਦਾ ਆਉਂਦੇ ਆ। ਹੂੰ ਠੀਕ ਹੈ, ਪੰਜਾਬ ਦੇ ਖੂਫੀਆ ਵਿਭਾਗ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ। ਤੇ ਹਾਜੀ ਸ਼ਰਮਾ ਜੀ, ਤੁਸੀਂ ਪੰਜਾਬ ਪ੍ਰਧਾਨ ਹੋ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਮਸਲਾ? ਤੁਸੀਂ ਬੰਗਲਾਦੇਸ਼ ਬਾਰੇ ਵੀ ਕੋਈ ਗੱਲ ਕਰ ਰਹੇ ਸੀ, ਮੈਂ
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।
ਪਹਿਲਾਂ ਉਹ
ਪਤਾ ਜੀ, ਦੋ ਬਾਈਕ ਸਵਾਰ ਆਏ ਨੇ ਚੰਡੀਗੜ੍ਹ ਸ਼ਹਿਰ ਦੇ ਵਿੱਚ, ਜਿੱਥੇ ਡੀਜੀਪੀ ਸਾਹਿਬ ਖੁਦ ਬੈਠੇ ਨੇ। ਦੋ ਜ਼ਿਲ੍ਹਿਆਂ ਦੀ ਪੁਲਿਸ ਆ, ਹਰਿਆਣਾ ਪੁਲਿਸ ਵੀ ਉੱਥੇ ਮੌਜੂਦ ਸੀ, ਪੰਜਾਬ ਪੁਲਿਸ ਵੀ ਮੌਜੂਦ ਸੀ। ਔਰ ਜਿੱਥੇ ਦੋ ਬਾਈਕ ਸਵਾਰ ਆਏ ਨੇ, ਦੋ ਅਲੱਗ-ਅਲੱਗ ਜਗ੍ਹਾ ਬੰਬ ਬਲਾਸਟ ਕੀਤੇ ਆ। ਔਰ ਜਿਹਦੇ ਇਸ ਹਿਸਾਬ ਨਾਲ ਜੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ, ਠੀਕ ਹੈ। ਪ੍ਰਸ਼ਾਸਨ ਨੂੰ ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਜੀ, ਐਂਡ ਜੜ ਤੱਕ ਜਾ ਕੇ ਮੇਨ ਮੁੱਦੇ ਫੜੇ ਜਾਣ। ਜਿਹੜੇ ਬੰਦੇ ਹਾਇਰ ਕੀਤੇ ਆ, ਉਹਨਾਂ ਨੂੰ ਫੜ ਕੇ ਕੁਝ ਨਹੀਂ ਮਿਲਣਾ ਇਹਨਾਂ ਨੂੰ, ਠੀਕ ਹੈ ਜੀ। ਅਸੀਂ ਆਈ ਕਹਿੰਦਾ ਦੇਖੋ, ਆਹ ਦੋ ਦੋ ਬਾਈਕ ਸਵਾਰ ਸੀ
ਤੇ ਉਹ ਬੰਦੇ ਅਰੈਸਟ ਤਾਂ ਕਰ ਲਏ ਪੁਲਿਸ ਨੇ।
ਭਾਜੀ, ਉਹ ਤਾਂ ਦੇਖੋ ਹਾਇਰ ਕੀਤੇ ਉਹਦੇ ਅਰੈਸਟ ਕੀਤੇ ਗਏ ਆ, ਠੀਕ ਹੈ। ਜਿਨ੍ਹਾਂ ਨੇ ਉਹਨਾਂ ਨੂੰ ਹਾਇਰ ਕੀਤਾ, ਮੇਨ ਜਿਹੜਾ ਲੁਧਿਆਣੇ ਸ਼ਹਿਰ ਤੋਂ ਮੰਨ ਲਓ, ਉਹਦਾ ਆਪ ਤਾਂ ਬ- ਬਾਹਰਲੇ ਬੰਦੇ ਨਾਲ ਕੰਟੈਕਟ ਹੋਣਾ ਹੀ ਨਹੀਂ ਉਹਨਾਂ ਦੇ, ਕਿਸੇ ਸ਼- ਪੰਜਾਬ ਦੇ ਬੰਦੇ ਨੇ ਕਿਸੇ ਹਾਇਰ ਕੀਤਾ ਨਾ ਉਹਨਾਂ ਨੂੰ।
ਉਹ ਕਹਿ ਰਹੇ ਨੇ ਕਿ ਉਹ ਬੰਦੇ ਲਾਹੌਰ ਦੇ ਵਿੱਚ ਬੈਠੇ ਆ ਜਿਨ੍ਹਾਂ ਨੇ ਕੰਮ ਕਰਵਾਇਆ ਹੁਣ।
ਸਰ, ਮੈਂ ਉਹੀ ਦੱਸ ਰਿਹਾ, ਜਿਹੜੇ ਲਾਹੌਰ ਆ, ਲਾਹੌਰ ਵਾਲਿਆਂ ਨੇ ਵੀ ਕਿਸੇ ਨੂੰ ਹਾਇਰ ਕੀਤਾ ਹੋਣਾ ਨਾ ਪੰਜਾਬ 'ਚ, ਜਿਨ੍ਹਾਂ ਨੇ ਉਹ ਮੁੰਡੇ ਅੱਗੇ ਹਾਇਰ ਕੀਤੇ ਆ।
ਪ- ਪੁਲਿਸ ਨੂੰ ਅਗਰ ਐਂਡ ਤੱਕ ਜਾਵੇ, ਜੜ ਤੱਕ ਜਾਵੇ, ਤਾਂ ਮੇਨ ਬੰਦੇ ਜੜਾਂ ਜੜਾਂ ਤੋਂ ਪਹੁੰਚਣ, ਬੰਦੇ ਫੜਨ, ਤਾਂ ਜਾ ਕੇ ਜੀ ਮਾਹੌਲ ਸ਼ਾਂਤੀ ਮਾਹੌਲ ਹੋਊਗਾ ਪੰਜਾਬ 'ਚ, ਨਹੀਂ ਤਾਂ ਜਗ੍ਹਾ ਜਗ੍ਹਾ ਬਲਾਸਟ ਹੋ ਹੀ ਜਾਣੇ ਆ।
ਉੱਥੇ ਮੇਲ ਪਾਈ ਗਈ ਹੈ ਰਣਜੀਤ ਸਿੰਘ ਨੀਟਾ। ਕੀ ਦੱਸੋ ਤੁਸੀਂ, ਜਿਹੜੇ ਬੰਦੇ ਦੇ ਪ- ਉਹਨਾਂ ਨੇ ਬੰਦੇ ਥੋੜੇ ਪੈਸੇ ਲੈ ਕੇ ਹਾਇਰ ਕਰ ਦਿੱਤੇ ਹੈ, ਕਿ ਬੰਦਾ ਸੇਫ ਹੈ? ਖੁਫੀਆ ਵਿਭਾਗ ਚਾਹੀਦਾ। ਇੱਥੇ ਬੰਬ ਵੱਜਿਆ, ਪੰਦਰਾਂ ਪੰਦਰਾਂ ਦਿਨ ਫਿਰ ਬੰਬ ਵੱਜ ਰਿਹਾ ਵਾ। ਉਹ ਪੰਦਰਾਂ ਦਿਨ ਦੁਬਾਰਾ ਤੋਂ ਰੈਕੀ ਹੋਈ, ਦੁਬਾਰਾ ਤੋਂ ਰੈਕੀ ਹੋਈ, ਅਗਲੀ ਦੁਬਾਰਾ ਤੋਂ ਘਰ ਦੇਖਿਆ ਅਗਲੇ ਜਾ ਕੇ ਬਈ ਵੀਹ ਦਿਨ ਬਾਅਦ ਉਹ ਫੇਰ ਫੇਰ ਬੰਬ ਮਾਰ ਗਿਆ ਸਾਡੇ ਪਾਰਟੀ ਲੀਡਰ। ਮਤਲਬ
ਬਾਕੀ ਜੋ ਵੀ ਆਪਾਂ ਕਹਿਣਾ ਚਾਹੁੰਦੇ, ਦੇਖੋ ਜੋ ਵੀ ਰੇਕੀ ਹੋ ਰਹੀ ਹੈ ਉਹ ਸੀਆਈਡੀ ਪਹਿਲਾਂ ਹੀ ਕਰਦੀ ਪਈ ਨਾ, ਜੋ ਵੀ ਰੇਕੀ ਕਰ ਰਹੇ ਨੇ, ਜਿਹੜੇ ਬੰਦੇ ਪਤਾ ਕਰੇ ਬੰਦੇ ਇੱਥੇ ਪ- ਪ- ਹਿੰਦੂ ਪਰਿਵਾਰ ਰਹਿੰਦਾ ਜਾਂ ਕੋਈ ਲੀਡ- ਹਿੰਦਾ ਹਿੰਦੂ ਲੀਡਰ ਰਹਿੰਦਾ ਹੈ, ਸ਼ਿਵ ਸੈਨਿਕ ਰਹਿੰਦਾ, ਉਹਨੇ ਪਹਿਲਾਂ ਰੇਕੀ ਕੀਤੀ ਜਾਂਦੀ ਹੈ, ਫਿਰ ਬੰਬ ਬਲਾਸਟ ਕੀਤਾ ਜਾਂਦਾ ਹੈ। ਜਿਵੇਂ ਸਾਡੇ ਬਖਸ਼ੀ ਸਾਹਿਬ ਨੂੰ ਕਮਿਸ਼ਨਰ ਦਫ਼ਤਰ ਜਾ ਕੇ ਦਵੇਂ ਕਿ ਤਾਂ ਪਹਿਲਾਂ ਵੀ ਦੱਸਿਆ ਸੀ ਪਿੱਛੇ ਪਿਛਲੀ ਵਾਰ ਵੀ ਅਸੀਂ ਸਿੱਧੀ ਧਮਕੀ ਆਈ ਸੀਗੀ ਕਿ ਵੀ ਅੱਜ ਤੋਂ ਬਚ ਚੁੱਕਾ।
ਤੁਸੀਂ ਇਹ ਦੱਸੋ, ਚਲੋ ਤੁਸੀਂ ਅ, ਫਿਕਰ ਜਤਾ ਰਹੇ ਹੋ ਪੰਜਾਬ ਦੀ ਖੂਫੀਆ ਵਿਭਾਗ ਦੇ ਉੱਪਰ, ਸੀਆਈਡੀ ਦੇ ਉੱਪਰ ਤੁਸੀਂ ਸਵਾਲ ਖੜੇ ਕਰ ਰਹੇ ਹੈਗੇ ਹੋ।
ਜੀ।
ਅ, ਹਾਲਾਂਕਿ ਅ, ਸਾਡੀ ਜਿਹੜੀ ਪੁਲਿਸ ਹੈ ਅ, ਸਕਸ਼ਮ ਹੈ ਪੂਰੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਅ, ਤੁਹਾਨੂੰ ਜ਼ਿਆਦਾ ਖਤਰਾ ਮਹਿਸੂਸ ਨਹੀਂ ਹੁੰਦਾ ਹੈਗਾ? ਆਮ ਲੋਕ ਅ, ਜੇ ਕਿਸੇ ਨਾਲ ਗੱਲ ਕਰੀਏ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਤੁਹਾਨੂੰ ਹੀ ਕਿਉਂ ਇੰਨਾ ਖਤਰਾ ਮਹਿਸੂਸ ਹੁੰਦਾ?
ਦੇਖੋ ਜੀ, ਅ- ਸਾਨੂੰ ਸਾਡੀ ਫਿਕਰ ਨਹੀਂ, ਸਾਨੂੰ ਸਾਰੇ ਪੰਜਾਬ ਦੀ ਫਿਕਰ ਹੈ। ਹੁਣ ਜੇ ਪੰਜਾਬ 'ਚ ਰੋਡ ਤੇ ਬੰਬ ਬਲਾਸਟ ਹੋਇਆ, ਉੱਥੇ ਮੋਟਰਸਾਈਕਲ ਸਵਾਰ ਵੀ ਸੀਗੇ, ਰ- ਰੋਡ ਤੇ ਗੱਡੀਆਂ ਵੀ ਖੜੀਆਂ ਸੀ। ਮੰਨ ਲਓ ਨਾਈਟ ਕਲੱਬ ਦੇ ਬਾਹਰ ਹਮਲਾ ਹੋਇਆ, ਉੱਥੇ ਮੰਨ ਲਓ ਇੱਕ ਕਲਾਕਾਰ ਨੂੰ ਮਾਰਨ ਵਾਸਤੇ ਬੰਬ ਬਲਾਸਟ ਕੀਤਾ ਗਿਆ, ਸੋਚ ਕੇ ਚਲੋ ਅੰਦਰ ਹੋਰ ਕਿੰਨੇ ਬੇਗੁਨਾਹ ਵਿਚਾਰੇ ਲੋਕ ਸੀਗੇ, ਉਹਨਾਂ ਦੀ ਨੂੰ ਜਾਨ ਨੂੰ ਖਤਰਾ ਸੀਗਾ। ਜੇ ਇਹੀ ਪਹਿਲਾਂ ਹੀ ਰੇਕੀ ਦੇ ਕਿਤੇ ਸੀਆਈਡੀ ਨੂੰ ਪਤਾ ਲੱਗਦਾ ਤੇ ਇਹ ਬੰਬ ਬਲਾਸਟ ਨਾ ਹੁੰਦਾ। ਜਿਵੇਂ ਕਿ ਤੁਹਾਨੂੰ ਦੱਸਿਆ, ਸਾਡੇ ਬਖਸ਼ੀ ਸਾਹਿਬ ਨੂੰ ਪਹਿਲਾਂ ਹੀ ਵਾਰਨਿੰਗ ਆਈਆਂ ਨੇ, ਜੇ ਅਗਰ ਉਹੀ ਪੁਲਿਸ ਪ੍ਰਸ਼ਾਸਨ ਪਹਿਲਾਂ ਹੀ ਕਦਮ ਚੱਕ ਲੈਂਦਾ ਤੇ ਇਹ ਘਰ 'ਚ ਬੰਬ ਬਲਾਸਟ ਨਾ ਹੁੰਦਾ।
ਹੁਣ ਤੁਸੀਂ ਕਹਿੰਦੇ ਤੁਸੀਂ ਕਹਿੰਦੇ ਪਏ ਹੋ ਵੀ ਅਸੀਂ ਗਲਤ ਬੋਲਦੇ ਹੈਗੇ ਹਾਂ। ਹੁਣ ਲਾਈ ਗੱਲ ਬਾਅਦ ਬੰਬ ਬੰਬ ਉੱਥੇ ਉੱਥੇ ਗਲਤ ਕੋਈ ਬੋਲਿਆ? ਮੈਂ ਜਿਹੜਾ ਜਿਹੜਾ ਚ- ਚੰਡੀਗੜ੍ਹ ਬੰਬ ਬਲਾਸਟ ਹੋਇਆ ਵਾ, ਉੱਥੇ ਗਲਤ ਕੀ ਬੋਲੇ ਹੋ?
ਕਿਹੜੀ ਜਗ੍ਹਾ?
ਕਿ ਉਹਨਾਂ ਦੀ ਗਲਤੀ ਹੈ, ਮੈਂ ਉਹਨਾਂ ਪੈਸੇ ਦਿੱਤੇ ਉਹਨਾਂ ਨੂੰ।
ਹੂੰ
ਮਤਲਬ ਕਹਿੰਦਾ ਇੱਥੇ ਨਿਕਲਦਾ ਜੇ ਲੋਕ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਆ, ਸਾਡੇ ਪੰਜਾਬ ਹਿੰਦੁਸਤਾਨ ਦੇ ਵਿੱਚ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਆ, ਉਹ ਜਾਣ ਕੇ ਇਹ ਕੰਮ ਕਰ ਰਹੇ ਆ।
ਪਰ ਤੁਹਾਡੀਆਂ Shiv Sena ਪਾਰਟੀਆਂ ਹੀ ਜਿਹੜੀਆਂ ਹੈਗੀਆਂ ਨੇ, ਤੁਹਾਡੀ ਆਪਣੀਆਂ ਹੀ ਪਾਰਟੀਆਂ ਦੀ ਆਪਸੀ ਏਕਤਾ ਕਿੰਨੀ ਕੁ ਹੈਗੀ ਹੈ?
ਨਹੀਂ, ਪੂਰੀ ਏਕਤਾ ਜੀ। ਨਾ ਨਾ
ਨਹੀਂ, ਤੁਹਾਡੇ ਆਪਣੀਆਂ Shiv Sena ਸਵਾਲ
ਦੇਖੋ ਜੀ, ਹੁਣ ਸਾਡੇ ਜਿਵੇਂ ਬਖਸ਼ੀ ਸਾਹਿਬ ਤੇ ਪਹਿਲਾਂ ਹੁਣ ਕਰੇ ਹਮਲਾ ਹੋਇਆ, ਸਾਰੀ ਪਾਰਟੀਆਂ ਇੱਕ ਜਗ੍ਹਾ ਇਕਜੁੱਟ ਇਕੱਠੀਆਂ ਹੋਈਆਂ ਨੇ, ਸਾਰੇ ਜਿੰਨੇ ਵੀ ਸਾਡੇ ਸੰਗਠਨ ਬਣੇ, ਹਿੰਦੂ ਸੰਗਠਨ ਬਣੇ ਹੋਏ ਆ, ਸਾਰੇ ਪਹੁੰਚੇ ਆ, ਸਭ ਨੇ ਪਿੱਛੇ ਖੜੇ ਸਪੋਰਟ ਕੀਤੀ ਆ।
ਤੁਸੀਂ ਕੌਣ ਨਹੀਂ ਆਇਆ?
ਸਾਡੀ ਇੱਕ ਪਾਰਟੀ ਇੱਕ ਨੇ, ਅਸੀਂ ਸਾਰੇ ਇੱਕ ਆ। ਇਹ ਲੋਕਾਂ ਦੀ ਨਿਗਾਹ 'ਚ ਕਿਹਾ ਸਾਰੇ ਕੰਮ ਅਲੱਗ-ਅਲੱਗ ਕਰ ਰਹੇ ਹਾਂ ਅਸੀਂ, ਲੇਕਿਨ ਅੰਦਰੋਂ ਸਾਰੇ ਅਸੀਂ ਇੱਕੋ ਹੀ ਆ, ਠੀਕ ਹੈ। ਹਿੰਦੂ ਤਾਂ ਸਾਰੇ ਇੱਕੋ ਹੀ ਆ, ਤਾਂ ਹੀ ਸਾਡੀ ਹਿੰਦੂ ਜਾਗੋ ਕਮੇਟੀ ਬਣੀ ਆ, ਜਿਹਦੇ ਸਾਡੇ ਪ੍ਰਧਾਨ ਜੀ ਵੀ ਮੈਂਬਰ, ਉਹਨਾਂ ਦੇ ਕੋਰ ਕਮੇਟੀ ਮੈਂਬਰ ਨੇ, ਠੀਕ ਹੈ ਜੀ। ਇਹ ਹਿੰਦੂ ਕਮੇਟੀ ਜਾਗੋ ਕਮੇਟੀ ਮਤਲਬ ਆਈ ਹੈ ਕਿ ਸਾਰੇ ਹਿੰਦੂ ਇੱਕ ਮੰਚ ਤੇ ਪਹੁੰਚ ਚੁੱਕੇ ਨੇ ਹੁਣ। ਹੁਣ ਜੀ ਹਿੰਦੂ ਸਿੱਖ ਭਾਈਚਾਰਾ ਦਾ, ਦੇਖੋ ਜੀ, ਹਿੰਦੂ ਸਿੱਖ ਭਾਈਚਾਰਾ ਅਸੀਂ ਕਦੇ ਕਿਹਾ ਹੀ ਨਹੀਂ ਲੱਗਾ, ਉਹ ਤਾਂ ਨੌ ਮਾਹ ਦਾ ਰਿਸ਼ਤਾ ਹੈ।
ਇਹਦੇ ਲਈ ਕਿਉਂ ਨਹੀਂ ਅੱਗੇ ਆਇਆ ਜਾਂਦਾ?
ਹੁਣ ਜਿਵੇਂ ਬੰਬ ਬਲਾਸਟ ਪਿੱਛੇ ਹੋਇਆ ਵਾ, ਚੰਡੀਗੜ੍ਹ 'ਚ ਹੋਇਆ, ਲੁਧਿਆਣੇ ਸ਼ਹਿਰ ਜਿਹੜੇ ਕਾਂਡ ਹੋਏ ਨੇ, ਇਹ ਸਾਰੇ ਹਿੰਦੂ ਸਿੱਖ ਭਾਈਚਾਰਾ ਤੋੜਨ ਵਾਸਤੇ ਹੀ ਹੋਏ ਨੇ। ਅੱਜ ਹਿੰਦੂ ਕਹਿ ਦੇਵੇ।
ਸਮਾਜ ਲਈ ਚੰਗੇ ਕੰਮ ਕਰਨ ਦੇ ਲਈ ਪਾਰਟੀਆਂ ਦਾ ਸੰਗਠਨ ਜਿਹੜਾ ਇੱਕ ਬਣਾਇਆ ਜਾਂਦਾ ਹੈਗਾ, ਸਮਾਜ ਪ੍ਰਤੀ ਕੀ ਕੰਮ ਕੀਤੇ ਗਏ ਹੁਣ ਤੱਕ ਭਾਰਤ ਅ, ਵੰਸ਼ੀ ਜਿਹੜੀ ਤੁਹਾਡੀ ਪਾਰਟੀ Shiv Sena?
ਹਾਂਜੀ, ਦੇਖੋ ਜੀ, ਜਿੱਥੋਂ ਵੀ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਜਿੱਥੋਂ ਵੀ ਸਾਨੂੰ ਪਤਾ ਲੱਗਦਾ ਹੈ ਕਿਤੇ ਕੋਈ ਗਲਤ ਕੰਮ ਹੋ ਰਿਹਾ ਹੈ ਜਾਂ ਕਿਸੇ ਬੱਚੀ ਦਾ ਰੇਪ ਹੋਇਆ ਜਾਂ ਕੁਛ ਵੀ, ਪੁਲਿਸ ਵਾਲੇ ਨਹੀਂ ਸੁਣਵਾਈ ਕਰ ਰਿਹਾ। ਭਾਰਤਵੰਸ਼ੀ ਦੇ ਸਾਡੇ ਰਾਸ਼ਟਰੀ ਪ੍ਰਧਾਨ ਨੇ, ਇਹਨਾਂ ਨੇ ਖੁਦ ਜਾ ਕੇ ਥਾਣੇ ਪਰ ਕੱਲਿਆਂ ਨੇ ਜਾ ਕੇ, ਕੋਈ ਪਾਰਟੀ ਦੇ ਮੈਂਬਰ ਨੂੰ ਪਰੇਸ਼ਾਨ ਨਹੀਂ ਕੀਤਾ, ਕੱਲਿਆਂ ਨੇ ਬਹਿ ਕੇ ਧਰਨਾ ਵੀ ਲਾਇਆ, ਇਨਸਾਫ ਵੀ ਦਵਾਇਆ, ਠੀਕ ਹੈ, ਜਿੱਥੇ ਵੀ ਸਾਡੀ ਲੋੜ ਪੈਂਦੀ ਹੈ।
ਪਰਚਾ ਪਵਾਇਆ ਥਾਣੇ ਛੇ ਨੰਬਰ 'ਚ, ਗਊ ਮਾਸ ਫੜਿਆ ਜੀ, ਫੜ ਕੇ ਛੇ ਨੰਬਰ ਥਾਣੇ ਪਰਚਾ ਪਵਾਇਆ, ਐਫ ਆਰ ਨੰਬਰ ਇੱਕੀ। ਤੇ ਜਿਹੜਾ ਦੇਸ਼ ਲਈ ਜਿਹੜੇ ਸਾਨੂੰ ਸਮਾਜ ਦੇ ਵਿੱਚ ਜਿਹੜੇ ਨਹੀਂ ਲੋਕਾਂ ਲੋਕਾਂ ਦਾ ਜਿਹੜੇ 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 ਸਮਾਜ ਗਲਤ ਕੀੜੇ ਹੈ, ਜਿਹੜੇ ਸਮਾਜ ਗਲਤ ਕੰਮ ਫੈਲਾ ਰਹੇ ਆ, ਸਾਡੀ ਗਊ ਹੱਤਿਆ ਕਰ ਰਹੇ ਆ ਜਾਂ ਤਾਂ ਸਮਾਜ ਦੇ ਖਿਲਾਫ ਜ਼ਹਿਰ ਫੈਲੇ, ਉਹਨਾਂ ਖਿਲਾਫ ਬੋਲਦੇ ਸੀ, ਉਹਨਾਂ ਖਿਲਾਫ ਡਟ ਕੇ ਖੜੇ ਆ ਜੀ।
ਇਹ ਸਵਾਲ ਮੇਰੇ ਨਹੀਂ ਹੈ, ਲੋਕਾਂ ਦੇ ਸਵਾਲ ਨੇ, ਲੋਕ ਹੀ ਪੁੱਛਦੇ ਆ ਕਿ ਇਹ।
ਦੇਖੋ ਜੀ, ਕੋਈ ਗਲਤ ਕੰਮ ਨਹੀਂ ਹੈ, ਆਪਣੇ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ, ਹਿੰਦੁਸਤਾਨ ਵਿੱਚ ਬੋਲਣ ਵਾਸਤੇ ਕੋਈ ਗਲਤ ਨਹੀਂ ਹੈ। ਬਸ ਹੁਣ ਦੇਖ ਲਓ, ਹੁਣ ਆਪਣਾ ਬੰਗਲਾਦੇਸ਼ ਦੇਖ ਲਓ, ਕਿੰਨੇ ਹਿੰਦੂਆਂ ਨੂੰ ਮਾਰਿਆ ਜਾ ਰਿਹਾ, ਸਰੇਆਮ ਕਿਰਪਾਨਾਂ ਲੈ ਕੇ ਰੋਡ ਤੇ ਬੰਦੇ ਬਾਹਰ ਨਿਕਲ ਰਹੇ ਨੇ, ਹਿੰਦੂਆਂ ਨੂੰ ਬਾਹਰ ਨਿਕਲੋ ਤੇ ਵੱਢ ਦਾਂਗੇ। ਤੇ ਜੇ ਅਸੀਂ ਉਹਨਾਂ ਬਰਖਲਾਫ ਬੋਲਦੇ ਹਾਂ ਤੇ ਅਸੀਂ ਗਲਤ ਥੋੜ੍ਹੀ ਹਾਂ।
ਚਲੋ ਉਹ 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 ਮੈਟਰ ਅਲੱਗ ਆ। ਫਿਲਹਾਲ ਤੁਹਾਨੂੰ ਇਹ ਲੱਗ ਰਿਹਾ ਕਿ ਜਿਹੜਾ ਸਾਡਾ ਖੂਫੀਆ ਵਿਭਾਗ ਆ, ਤੁਸੀਂ ਕਹਿ ਰਹੇ ਹੋ ਕਿ ਨਾਕਾਮ ਕਹਿ ਰਹੇ ਹੋ।
ਬਿਲਕੁਲ ਨਾਕਾਮ ਹੈ ਜੀ, ਬਿਲਕੁਲ ਨਾਕਾਮ ਹੈ, ਸਾਡੇ ਸਾਹਮਣੇ ਨਾਕਾਮ ਹੈ ਜੀ ਬਿਲਕੁਲ। ਹੁਣ
ਠੀਕ ਹੈ,
ਤੁਹਾਡੇ ਤੁਹਾ-
ਦੇਖੋ ਚੰਡੀਗੜ੍ਹ ਸ਼ਹਿਰ ਦੇ ਵਿੱਚ, ਚੰਡੀਗੜ੍ਹ ਸ਼ਹਿਰ ਦੇ ਵਿੱਚ ਦੋ ਬੰਬ ਬਲਾਸਟ ਹੋਏ ਇਕੱਠੇ ਇੱਕੋ ਦਿਨ, ਕਿੱਥੇ ਸੀ ਖੂਫੀਆ ਵਿਭਾਗ?
ਤੁਹਾਡੇ ਚੈਨਲ ਦੇ ਮਾਧਿਅਮ ਨਾਲ ਅਸੀਂ ਡੀਜੀਪੀ ਸਾਹਿਬ ਨੂੰ, ਉਹ ਪੰਜਾਬ ਦੇ ਮੁੱਖ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਦੇ, ਉਹ ਮੰਗ ਵੀ ਕਰਦੇ ਹਾਂ, ਜਿਹੜਾ ਸਾਡੇ ਪੰਜਾਬ ਦਾ ਖੁਫੀਆ ਵਿਭਾਗ, ਖੁਫੀਆ ਤੰਤਰ ਹੈ, ਉਹਨੂੰ ਸਤਰਕ ਕੀਤਾ ਜਾਵੇ, ਉਹਨੂੰ ਹੋਰ ਹਾਈਲਾਈਟ ਕੀਤਾ ਜਾਵੇ ਵੀ ਤਾਂ ਕਿ ਵਾਰਦਾਤ ਹੋਣ ਤੋਂ ਪਹਿਲਾਂ ਪਤਾ ਲੱਗੇ।
ਠੀਕ ਹੈ,
ਵਾਰਦਾਤ ਹੋਣ ਤੋਂ ਬਾਅਦ ਬਾਅਦ ਪੁਲਿਸ ਫੜ ਹੀ ਲੈਂਦੀ ਕੀ ਹੈ।
ਠੀਕ ਹੈ ਜੀ, ਠੀਕ ਹੈ। ਤਾਂ ਤੁਸੀਂ ਦੇਖਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਖੂਫੀਆ ਵਿਭਾਗ ਆ ਸਾਡੇ ਪੰਜਾਬ ਦਾ, ਇਹ ਕਹਿ ਰਹੇ ਨੇ ਕਿ ਬਿਲਕੁਲ ਫੇਲ ਹੈ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੂੰ, ਜਿਹੜੀ ਹੈ ਵੀਆਈਪੀ ਕਲਚਰ ਨੂੰ ਬਹੁਤ ਜ਼ਿਆਦਾ ਇਹਨਾਂ ਨੇ ਘਟਾਇਆ, ਬਹੁਤ ਜ਼ਿਆਦਾ ਗਨਮੈਨ ਜਿਹੜੇ ਸੀਗੇ ਬਹੁਤ ਸਾਰੇ ਬੰਦਿਆਂ ਦੇ ਜਿਹੜੇ ਵਾਪਸ ਵੀ ਲਏ। ਹਾਲਾਂਕਿ ਸਿੱਧੂ ਮੂਸੇਵਾਲਾ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਵੀ ਜਿਹੜੀ ਸਿਕਿਉਰਿਟੀ ਵਾਪਸ ਲੈ ਲਈ ਗਈ ਸੀਗੀ, ਤਾਂ ਉੱਥੇ ਵੀ ਜਿਹੜਾ ਖੂਫੀਆ ਵਿਭਾਗ ਦੇ ਉੱਪਰ ਹੀ ਜਿਹੜੇ ਸਵਾਲ ਉੱਠੇ ਸੀਗੇ ਕਿ ਸਿਕਿਉਰਿਟੀ ਦੀ ਗੱਲ ਕਿੱਦਾਂ ਲੀਕ ਹੋਈ, ਕਿਉਂ ਪਤਾ ਨਹੀਂ ਲੱਗਿਆ ਖੂਫੀਆ ਵਿਭਾਗ ਨੂੰ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ। ਔਰ ਯੋਗੇਸ਼ ਬਖਸ਼ੀ ਜੀ ਤੇ ਸ਼ਰਮਾ ਜਿਹੜੇ ਪੰਜਾਬ ਪ੍ਰਧਾਨ ਨੇ Shiv Sena ਭਾਰਤਵੰਸ਼ੀ ਦੇ, ਉਹਨਾਂ ਨੇ ਕਿਹਾ ਕਿ ਇਸ ਵੱਲ ਜਿਹੜਾ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਤੁਹਾਡੀ ਇਸ ਪ੍ਰਤੀ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਵਿੱਚ ਦੱਸਣੀ ਨਾ ਭੁੱਲਣਾ। ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.